ਲਗਾਤਾਰ ਤੁਹਾਡੀਆਂ ਵੀਡੀਓ ਬੜੀਆਂ ਦੇਖਦੇ ਆ ਹਨਾ, ਜਦੋਂ ਅ, ਘਰਾਂ ਦੇ ਵਿੱਚ ਜਿਹੜੇ ਡੱਕੇ ਹੁੰਦੇ ਆ ਜਾਂ ਧੱਕੇ ਨਾਲ ਉਹਨਾਂ ਤੋਂ ਕੰਮ ਕਰਾਇਆ ਜਾਂਦਾ, ਉਹਨਾਂ ਨੂੰ ਛੁਡਾਉਣ ਜਾਂਦੇ ਆ। ਪਹਿਲੀ ਗੱਲ, ਤੁਹਾਨੂੰ ਪਤਾ ਕਿਵੇਂ ਲੱਗਦਾ, ਕਿਸ ਹਿਸਾਬ ਨਾਲ ਤੁਹਾਡੇ ਕੋਲ ਉਹਨਾਂ ਦੀ ਪੂਰੀ ਜਾਣਕਾਰੀ ਲ- ਪਹੁੰਚਦੀ ਹੈ?
ਜਿਵੇਂ ਵੀਰੇ ਹੁਣ ਸਰਕਲ ਜਿੱਦਾਂ ਵੀਡੀਓ ਆਪਣੀਆਂ ਫੇਸਬੁੱਕ ਤੇ ਕਾਫੀ ਵਾਇਰਲ ਹੁੰਦੀਆਂ ਵਾ, ਤਾਂ ਕੋਈ ਇਨਸਾਨੀਅਤ ਤਾਂ ਕਿਤੇ ਨਾ ਕਿਤੇ ਤਾਂ ਇਨਸਾਨੀਅਤ ਜਿਉਂਦੀ ਆ। ਉਹ ਕੋਈ ਆਂਢੀ ਗੁਆਂਢੀ ਜਾਂ ਪਿੰਡਾਂ ਦੇ ਵਿੱਚ ਕੋਈ ਜਿਨ੍ਹਾਂ ਦੀ ਵਾਕਿਆ ਜ਼ਮੀਰ ਨਹੀਂ ਮਰੀਆਂ ਹਲੇ ਜਿਉਂਦੀਆਂ, ਤਾਂ ਉਹ ਭੈਣ ਭਰਾ ਵੀਡੀਓ ਬਣਾ ਕੇ ਭੇਜ ਦਿੰਦੇ ਆ ਕਿ ਵੀਰੇ ਸਾਡੇ ਪਿੰਡ 'ਚ ਵੀ ਇਦਾਂ ਦਾ ਅੱਤਿਆਚਾਰ ਹੋ ਰਿਹਾ, ਤੇ ਜੇ ਤੁਸੀਂ ਕਰ ਸਕਦੇ ਆ ਤਾਂ ਉਹਨਾਂ ਰੂਹਾਂ ਨੂੰ ਉੱਥੋਂ ਜ਼ਰੂਰ ਆਜ਼ਾਦ ਕਰਵਾਓ। ਅਸੀਂ ਪੂਰੇ ਪ੍ਰਸ਼ਾਸਨ ਦੀ ਮਦਦ ਦੇ ਨਾਲ ਜਾਈਦਾ, ਔਰ ਜਦੋਂ ਪਤਾ ਹੋਵੇ ਕਿ ਅੰਦਰ ਕਾਨ ਆ, ਦਿਲ 'ਚ ਪਤਾ ਹੁੰਦਾ ਬੰਦੇ ਦੇ ਪਾਪ ਹੁੰਦਾ, ਤਾਂ ਪਹਿਲਾਂ ਹੀ ਉਹਨਾਂ ਦੇ ਅੰਦਰ ਡਰ ਹੁੰਦਾ ਵਾ, ਤਾਂ ਉਹ ਆਪਣੇ ਆਪ ਹੀ ਇੱਕ ਕੈਮਰੇ ਦਾ ਡਰ ਲਾ ਲਓ ਤੇ ਆਪਣੇ ਆਪ ਹੀ ਮੰਨ ਜਾਂਦੇ ਆ ਕਿ ਹਾਂ ਸਾਥੋਂ ਗਲਤੀ ਹੋ ਗਈ ਆ, ਜਿੰਨਾ ਟਾਈਮ ਅਸੀਂ ਰੱਖਿਆ ਬੰਦਾ ਠੀਕ ਆ, ਤੇ ਤੁਸੀਂ ਜੇ ਲਿਜਾਣਾ ਚਾਹੁੰਦੇ ਆ ਤਾਂ ਲੈ ਜਾਓ। ਹੁਣ ਤੱਕ ਵੀਰੇ ਆਪਾਂ ਤੀਹ ਪੈਂਤੀ ਮੈਂਬਰਾਂ ਨੂੰ ਛੁਡਵਾ ਚੁੱਕੇ ਆ, ਜਿਹਦੇ ਵਿੱਚੋਂ ਦਸ ਤੋਂ ਬਾਰਾਂ ਮੈਂਬਰ ਆਪਣੇ ਪਰਿਵਾਰਾਂ 'ਚ ਜਾ ਚੁੱਕੇ ਆ। ਇੱਕ ਸਾਡੇ ਕੋਲੇ ਬਜ਼ੁਰਗ ਆਇਆ, ਉਹਦਾ ਪੈਂਤੀ ਸਾਲ ਬਾਅਦ ਬਈ ਪਰਿਵਾਰ ਮਿਲਿਆ, ਔਰ ਉਹਦੇ ਘਰਦਿਆਂ ਨੇ ਯੂਪੀ ਸਾਈਡ ਤੋਂ ਬੰਦਾ ਸੀਗਾ, ਔਰ ਉਹਦੇ ਘਰਦਿਆਂ ਨੇ ਭੋਗ ਵੀ ਪਾਤਾ ਸੀ। ਤਾਂ ਜਦੋਂ ਪਤਾ ਲੱਗਿਆ ਉਹਨਾਂ ਨੂੰ ਕਿ ਸਾਡਾ ਬੰਦਾ ਜਿਉਂਦਾ, ਉਹਨਾਂ ਨੇ ਵੀਡੀਓ ਦੇਖੀ ਤਾਂ ਸਾਰਾ ਪਿੰਡ ਲੈਣ ਆਇਆ ਉਹਨੂੰ, ਤੇ ਉਹ ਪ੍ਰਮਾਤਮਾ ਕਰਵਾਉਣ ਵਾਲਾ ਸੇਵਾ, ਔਰ ਅਸੀਂ ਖੁਸ਼ਕਿਸਮਤ ਸਮਝਦੇ ਹਾਂ ਕਿ ਉਹ ਵਾਹਿਗੁਰੂ ਨੇ, ਅੱਲਾ ਨੇ, ਰਾਮ ਈਸ਼ਵਰ ਜੀ ਨੇ ਸਾਨੂੰ ਇਸ ਸੇਵਾ ਲਈ ਚੁਣਿਆ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ Riyasat News ਤੇ ਮੈਂ ਜਸ ਖਹਿਰਾ। ਜਦੋਂ ਵੀ ਸੋਸ਼ਲ ਮੀਡੀਆ ਖੋਲ੍ਹਦੇ ਹਾਂ, ਕਿਤੇ ਨਾ ਕਿਤੇ ਇੱਕ ਸ਼ਖਸ ਦੀ ਜਿਹੜੀ ਵੀਡੀਓ ਆ ਜ਼ਰੂਰ ਸਾਹਮਣੇ ਆਉਂਦੀ ਆ। ਲੋਕਾਂ ਦੇ ਵਿੱਚ ਅ, ਜਿਹੜਾ ਘਰਾਂ ਦੇ ਵਿੱਚ ਡੱਕੇ ਹੋਏ ਲੋਕ ਜਿਹੜੇ ਮੰਦਬੁੱਧੀ ਹੁੰਦੇ ਆ ਜਾਂ ਧੱਕੇ ਦੇ ਨਾਲ ਜਿਹੜੇ ਘਰੇ ਰੱਖੇ ਹੁੰਦੇ ਆ, ਉਹਨਾਂ ਨੂੰ ਇਹ ਵੀਰ ਅ, ਛੁਡਾਉਂਦਾ ਜ਼ਰੂਰ ਅ, ਦਿਖਾਈ ਦਿੰਦਾ। ਸਾਡੇ ਨਾਲ ਬਾਈ ਗੁਰਿੰਦਰ ਬਾਠ। ਬਾਈ ਜੀ, ਕੀ ਹਾਲ ਹੈ?
ਬਹੁਤ ਵਧੀਆ ਵੀਰੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਅ, ਗੁਰਿੰਦਰ ਬਾਈ, ਲਗਾਤਾਰ ਤੁਹਾਡੀਆਂ ਵੀਡੀਓ ਬੜੀਆਂ ਦੇਖਦੇ ਆ ਹਨਾ, ਜਦੋਂ ਅ, ਘਰਾਂ ਦੇ ਵਿੱਚ ਜਿਹੜੇ ਡੱਕੇ ਹੁੰਦੇ ਆ ਜਾਂ ਧੱਕੇ ਨਾਲ ਉਹਨਾਂ ਤੋਂ ਕੰਮ ਕਰਾਇਆ ਜਾਂਦਾ, ਉਹਨਾਂ ਨੂੰ ਛੁਡਾਉਣ ਜਾਂਦੇ ਆ। ਪਹਿਲੀ ਗੱਲ, ਤੁਹਾਨੂੰ ਪਤਾ ਕਿਵੇਂ ਲੱਗਦਾ, ਕਿਸ ਹਿਸਾਬ ਨਾਲ ਤੁਹਾਡੇ ਕੋਲ ਉਹਨਾਂ ਦੀ ਪੂਰੀ ਜਾਣਕਾਰੀ ਲ- ਪਹੁੰਚਦੀ ਹੈ?
ਜਿਵੇਂ ਵੀਰੇ ਹੁਣ ਸਰਕਲ ਜਿੱਦਾਂ ਵੀਡੀਓ ਆਪਣੀਆਂ ਫੇਸਬੁੱਕ ਤੇ ਕਾਫੀ ਵਾਇਰਲ ਹੁੰਦੀਆਂ ਵਾ, ਤਾਂ ਕੋਈ ਇਨਸਾਨੀਅਤ ਤਾਂ ਕਿਤੇ ਨਾ ਕਿਤੇ ਤਾਂ ਇਨਸਾਨੀਅਤ ਜਿਉਂਦੀ ਆ।
ਜੀ।
ਉਹ ਕੋਈ ਆਂਢੀ ਗੁਆਂਢੀ ਜਾਂ ਪਿੰਡਾਂ ਦੇ ਵਿੱਚ ਕੋਈ ਜਿਨ੍ਹਾਂ ਦੀ ਵਾਕਿਆ ਜ਼ਮੀਰ ਨਹੀਂ ਮਰੀਆਂ ਹਲੇ ਜਿਉਂਦੀਆਂ, ਤਾਂ ਉਹ ਭੈਣ ਭਰਾ ਵੀਡੀਓ ਬਣਾ ਕੇ ਭੇਜ ਦਿੰਦੇ ਆ ਕਿ ਵੀਰੇ ਸਾਡੇ ਪਿੰਡ 'ਚ ਵੀ ਇਦਾਂ ਦਾ ਅੱਤਿਆਚਾਰ ਹੋ ਰਿਹਾ, ਤੇ ਜੇ ਤੁਸੀਂ ਕਰ ਸਕਦੇ ਆ ਤਾਂ ਉਹਨਾਂ ਰੂਹਾਂ ਨੂੰ ਉੱਥੋਂ ਜ਼ਰੂਰ ਆਜ਼ਾਦ ਕਰਵਾਓ।
ਹੂੰ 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 ਜੀ। ਗੁਰਿੰਦਰ ਬਾਈ, ਜਦੋਂ ਜਾਂਦੇ ਹੋ ਹਨਾ, ਲੋਕ ਬੜੇ ਬਹਿਸ ਦੇ ਉਲਝਦੇ ਨਜ਼ਰ ਆਉਂਦੇ ਨੇ, ਫਿਰ ਉਹਨਾਂ ਦਾ ਕੀ ਹੱਲ ਕਰਦੇ ਹੋ?
ਉਹ ਵੀਰੇ ਪ੍ਰਮਾਤਮਾ ਨੇ ਜਿਹੜੇ ਰਾਹ ਤੋਰਿਆ ਹਨਾ, ਸੋ ਜਿੱਦਾਂ ਤੁਹਾਡਾ ਮੀਡੀਆ ਵਾ, ਤੁਹਾਨੂੰ ਇਹਦਾ ਐਕਸਪੀਰੀਅੰਸ ਆ, ਸੋ ਜਿੱਦਾਂ ਜਿੱਦਾਂ ਅੱਗੇ ਜਾਈਦਾ ਆਪਾਂ ਨੂੰ ਇਹ ਤਜਰਬਾ ਹੋ ਜਾਂਦਾ ਵਾ। ਸੋ ਅਸੀਂ ਪੂਰੇ ਪ੍ਰਸ਼ਾਸਨ ਦੀ ਮਦਦ ਦੇ ਨਾਲ ਜਾਈਦਾ, ਔਰ ਜਦੋਂ ਪਤਾ ਹੋਵੇ ਕਿ ਅੰਦਰ ਕਾਨ ਆ, ਦਿਲ 'ਚ ਪਤਾ ਹੁੰਦਾ ਬੰਦੇ ਦੇ ਪਾਪ ਹੁੰਦਾ, ਤਾਂ ਪਹਿਲਾਂ ਹੀ ਉਹਨਾਂ ਦੇ ਅੰਦਰ ਡਰ ਹੁੰਦਾ ਵਾ, ਤਾਂ ਉਹ ਆਪਣੇ ਆਪ ਹੀ ਇੱਕ ਕੈਮਰੇ ਦਾ ਡਰ ਲਾ ਲਓ ਤੇ ਆਪਣੇ ਆਪ ਹੀ ਮੰਨ ਜਾਂਦੇ ਆ ਕਿ ਹਾਂ ਸਾਥੋਂ ਗਲਤੀ ਹੋ ਗਈ ਆ, ਜਿੰਨਾ ਟਾਈਮ ਅਸੀਂ ਰੱਖਿਆ ਬੰਦਾ ਠੀਕ ਆ, ਤੇ ਤੁਸੀਂ ਜੇ ਲਿਜਾਣਾ ਚਾਹੁੰਦੇ ਆ ਤਾਂ ਲੈ ਜਾਓ।
ਤਾਂ ਗੁਰਿੰਦਰ ਬਾਈ, ਕਿੰਨੇ ਕੁ ਤੁਹਾਡੇ ਆਸ਼ਰਮ ਦੇ ਵਿੱਚ ਹੁਣ ਮੈਂਬਰ ਨੇ ਜਿਹੜੇ ਜੁੜ ਚੁੱਕੇ ਨੇ?
ਆਪਣੇ ਮੈਂਬਰ ਵੀਰੇ ਜਿਹੜੇ ਰਹਿ ਰਹੇ ਆ ਉੱਥੇ?
ਹਾਂਜੀ ਹਾਂਜੀ, ਜਿਨ੍ਹਾਂ ਨੂੰ ਤੁਸੀਂ ਛੁਡਾਇਆ ਹੈ।
ਛੁਡਵਾ ਕੇ ਹੁਣ ਤੱਕ ਵੀਰੇ ਆਪਾਂ ਤੀਹ ਪੈਂਤੀ ਮੈਂਬਰਾਂ ਨੂੰ ਛੁਡਵਾ ਚੁੱਕੇ ਆ, ਜਿਹਦੇ ਵਿੱਚੋਂ ਦਸ ਤੋਂ ਬਾਰਾਂ ਮੈਂਬਰ ਆਪਣੇ ਪਰਿਵਾਰਾਂ 'ਚ ਜਾ ਚੁੱਕੇ ਆ। ਕਿਸੇ ਦਾ ਦਸ ਸਾਲ ਬਾਅਦ ਪਰਿਵਾਰ ਮਿਲਿਆ, ਕਿਸੇ ਦਾ ਪੰਦਰਾਂ ਸਾਲ ਬਾਅਦ। ਇੱਕ ਸਾਡੇ ਕੋਲੇ ਬਜ਼ੁਰਗ ਆਇਆ, ਉਹਦਾ ਪੈਂਤੀ ਸਾਲ ਬਾਅਦ ਬਈ ਪਰਿਵਾਰ ਮਿਲਿਆ, ਔਰ ਉਹਦੇ ਘਰਦਿਆਂ ਨੇ, ਯੂਪੀ ਸਾਈਡ ਤੋਂ ਬੰਦਾ ਸੀਗਾ, ਔਰ ਉਹਦੇ ਘਰਦਿਆਂ ਨੇ ਭੋਗ ਵੀ ਪਾਤਾ ਸੀ ਕਿ ਸਾਡਾ ਬੰਦਾ ਮਰ ਗਿਆ, ਹੁਣ ਨਹੀਂ ਇਹਨੇ ਕਿਤੇ ਲੱਭਣਾ। ਤਾਂ ਜਦੋਂ ਪਤਾ ਲੱਗਿਆ ਉਹਨਾਂ ਨੂੰ ਕਿ ਸਾਡਾ ਬੰਦਾ ਜਿਉਂਦਾ, ਉਹਨਾਂ ਨੇ ਵੀਡੀਓ ਦੇਖੀ ਤਾਂ ਸਾਰਾ ਪਿੰਡ ਲੈਣ ਆਇਆ ਉਹਨੂੰ, ਤੇ ਉਹ ਪ੍ਰਮਾਤਮਾ ਕਰਵਾਉਣ ਵਾਲਾ ਸੇਵਾ, ਔਰ ਅਸੀਂ ਖੁਸ਼ਕਿਸਮਤ ਸਮਝਦੇ ਹਾਂ ਕਿ ਉਹ ਵਾਹਿਗੁਰੂ ਨੇ, ਅੱਲਾ ਨੇ, ਰਾਮ ਈਸ਼ਵਰ ਜੀ ਨੇ ਸਾਨੂੰ ਇਸ ਸੇਵਾ ਲਈ ਚੁਣਿਆ।
ਗੁਰਿੰਦਰ ਬਾਈ, ਜਦੋਂ ਪਰਿਵਾਰ ਮਿਲਦਾ ਬੜੇ, ਜਿਵੇਂ ਤੁਸੀਂ ਕਿਹਾ ਤੀਹ ਪੈਂਤੀ ਸਾਲਾਂ ਬਾਅਦ ਜਾਂ ਦਸ ਬਾਰਾਂ ਸਾਲਾਂ ਬਾਅਦ ਜਦੋਂ ਇੱਦਾਂ ਪਰਿਵਾਰ ਮਿਲਦਾ, ਜਦੋਂ ਉਹ ਲੈਣ ਆਉਂਦਾ ਤਾਂ ਉਹ ਸੀਨ ਕੀ ਹੁੰਦਾ, ਤੁਹਾਡੇ ਦਿਲ ਦੇ ਵਿੱਚ ਕੀ ਹੁੰਦਾ ਤੇ ਉਹ ਸੀਨ ਦੇਖ ਕੇ ਕਿੱਦਾਂ ਦਾ ਮਹਿਸੂਸ ਹੁੰਦਾ?
ਉਹ ਤਾਂ ਵੀਰੇ ਸ਼ਬਦਾਂ 'ਚ ਚੀਜ਼ ਬਿਆਨ ਨਹੀਂ ਕਰ ਸਕਦੇ। ਸਾਡਾ ਧੀ ਪੁੱਤ ਮੈਂ ਕਹਿੰਦਾ ਅੱਖਾਂ ਤੋਂ ਪੰਜ ਮਿੰਟ ਵੀ ਓਹਲੇ ਹੋ ਜੇ ਤਾਂ ਚੈਨ ਨਹੀਂ ਮਿਲਦੀ ਬੰਦੇ ਨੂੰ, ਦਿਲ ਬਾਹਰ ਆਉਂਦਾ ਬੰਦੇ ਦਾ, ਹਨਾ। ਤਾਂ ਸੋਚ ਲਓ ਕੋਈ ਬੰਦੇ ਨੇ ਸੋ ਇਹ ਸੋਚ ਹੀ ਲਿਆ ਹੋਵੇ, ਜਿਹੜੇ ਪਰਿਵਾਰਾਂ ਦੇ ਬੱਚੇ ਅੱਜ ਤੋਂ ਵੀਹ ਵੀਹ ਸਾਲ ਪਹਿਲਾਂ ਘਰੋਂ ਨਿਕਲੇ ਸੀ ਕੰਮ ਕਰਨ, ਪਰ ਸਾਡੇ ਕਹਿ ਲਓ ਇੱਕ ਗੁਰੂਆਂ ਪੀਰਾਂ ਦੀ ਧਰਤੀ ਪੰਜਾਬ ਕਿਹਾ ਜਾਂਦਾ, ਔਰ ਉਹ ਦਰਿੰਦੇ ਲੋਕਾਂ ਨੇ। ਔਰ ਇੱਕ ਸਾਡੀ ਤਰਾਸਦੀ ਜਾਂ ਕਹਿ ਲਓ ਦੁੱਖ ਦੀ ਗੱਲ ਇਹ ਆ, ਜਿੰਨੇ ਵੀ ਘਰਾਂ ਦੇ ਵਿੱਚ ਅੱਜ ਤਕਰੀਬਨ ਅਸੀਂ ਬੰਦੇ ਛੁਡਵਾ ਕੇ ਆਜ਼ਾਦ ਕਰਵਾ ਕੇ ਲਿਆਂਦੇ ਆ, ਉਹਦੇ ਵਿੱਚੋਂ ਨੱਬੇ ਪਰਸੈਂਟ ਜਿਹੜੇ ਬੰਦੇ ਹੁੰਦੇ ਆ ਨੀਲੀਆਂ ਪੱਗਾਂ ਬੰਨੀਆਂ ਹੁੰਦੀਆਂ ਔਰ ਗਾਤਰੇ ਪਾਏ ਹੁੰਦੇ। ਔਰ ਬਹੁਤ ਦੁੱਖ ਲੱਗਦਾ ਦੇਖ ਕੇ ਕਿ ਇੱਕ ਗੁਰੂ ਸਾਡੀ ਸਿੱਖੀ ਦਾ ਸਿਧਾਂਤ ਤਾਂ ਅਸੀਂ ਤਾਂ ਬੇਗਾਨੀਆਂ ਇੱਜ਼ਤਾਂ ਦੀ ਰਾਖੀ ਕਰਦੇ ਸੀ, ਹਨਾ। ਸਿੱਖੀ ਦਾ ਸਿਧਾਂਤ ਹੀ ਕੀ ਆ? ਵੰਡਣਾ। ਪਰ ਉਹ ਲੋਕੀ ਇੰਨੇ ਕੁ ਕਹਿ ਲਓ ਜ਼ਾਲਮ ਹੋ ਚੁੱਕੇ ਆ ਕਿ ਕਿਸੇ ਦੇ ਜਵਾਨ ਪੁੱਤ ਜਿਨ੍ਹਾਂ ਦੇ ਚੁਰਾਸੀ ਲੱਖ ਗੁਰਬਾਣੀ 'ਚ ਲਿਖਿਆ ਜਾਂਦਾ ਬਈ ਚੁਰਾਸੀ ਲੱਖ ਜੂਨ ਤੋਂ ਬਾਅਦ ਇਨਸਾਨੀ ਜੀਵਨ ਮਿਲਦਾ, ਔਰ ਕਿੰਨੇ ਕਰਮਾਂ ਬਾਅਦ ਇਹ ਜੀਵਨ ਮਿਲਦਾ। ਔਰ ਉਹ ਲੋਕਾਂ ਨੂੰ ਕਿਹਨਾਂ ਨੇ ਉਹਨਾਂ ਨੂੰ ਸਰਟੀਫਿਕੇਟ ਦਿੱਤਾ ਕਿ ਤੁਸੀਂ ਆਪਣੇ ਘਰ 'ਚ ਸੰਗਲ ਲਾ ਲਾ ਕੇ ਬੰਦਿਆਂ ਨੂੰ ਬੰਨ੍ਹ ਲਓ, ਔਰ ਜਿਹੜਾ ਇੱਕ ਇੰਨੇ ਹਜ਼ਾਰਾਂ ਸਾਲਾਂ ਬਾਅਦ, ਲੱਖਾਂ ਸਾਲਾਂ ਬਾਅਦ ਇਹ ਜੀਵਨ ਮਿਲਿਆ, ਉਹ ਜੀਵਨ ਨੂੰ ਤੁਸੀਂ ਬੰਦੇ ਦੇ ਦਾਅ 'ਤੇ ਲਾ ਦਿੰਦੇ। ਤੇ ਜਦੋਂ ਉਹ ਪਰਿਵਾਰ ਲੈਣ ਆਉਂਦੇ ਆ, ਜਿਨ੍ਹਾਂ ਨੇ ਸੋਚਿਆ ਹੀ ਨਹੀਂ ਹੁੰਦਾ, ਉਹਨਾਂ ਨੇ ਇਹ ਕਹਿ ਦਿੱਤਾ ਹੁੰਦਾ, ਮੰਨ ਲਿਆ ਹੁੰਦਾ ਕਿ ਸਾਡਾ ਬੰਦਾ ਤਾਂ ਹੁਣ ਮਿਲਣਾ ਨਹੀਂ ਇਸ ਦੁਨੀਆ ਤੋਂ, ਪਤਾ ਨਹੀਂ ਹੋਣਾ ਵੀ ਕਿ ਨਹੀਂ ਹੋਣਾ। ਔਰ ਉਹ ਬਿਆਨ ਨਹੀਂ ਕਰ ਸਕਦੇ ਅਸੀਂ, ਕਹਿ ਲਓ ਇੱਕ ਪਰਮਾਤਮਾ ਦਾ ਹੀ ਧੰਨਵਾਦ ਕਰਦੇ ਹਾਂ ਕਿ ਵਾਹਿਗੁਰੂ ਨੇ ਸੇਵਾ ਲਈ ਚੁਣਿਆ। ਔਰ ਅਸੀਂ ਇਕੱਲੇ ਕਰਨ ਵਾਲੇ ਕੁਛ ਨਹੀਂ ਗੇ, ਇਹ ਸਾਰੇ ਦਰਸ਼ਕਾਂ ਦਾ ਪਿਆਰ ਆ, ਜਿਹੜੇ ਵੀਡੀਓ ਸ਼ੇਅਰ ਕਰਦੇ ਆ, ਉਹਨਾਂ ਦੀ ਵੀਡੀਓ ਸ਼ੇਅਰ ਕੀਤੀ ਉਹਨਾਂ ਪਰਿਵਾਰਾਂ ਤੱਕ ਪਹੁੰਚਦੀ ਆ ਕਿ ਜਿਨ੍ਹਾਂ ਨੂੰ ਆਪਣੇ ਬੱਚੇ ਮਿਲ ਜਾਂਦੇ ਆ।
ਸੋ ਬਾਈ, ਤੁਹਾਡਾ ਜਾਣੀ ਕਿ ਮੈਨੇਜ ਕਰਨ ਦੇ ਲਈ ਕਿੰਨੀ ਕੁ ਟੀਮ ਆ, ਕਿਵੇਂ ਕਿਵੇਂ ਜਿਹੜਾ ਮੈਨੇਜ ਕੀਤਾ ਜਾਂਦਾ?
ਮੈਨੇਜ ਤਾਂ ਬਈ ਉਹ ਵਾਹਿਗੁਰੂ ਆਪੇ ਕਰਵਾਈ ਜਾਂਦਾ। ਇੱਕ ਬਹੁਤ ਸੋਹਣੀ ਤੁਹਾਨੂੰ ਮੈਂ ਗੱਲ ਸੁਣਾਉਣਾ, ਭਗਤ ਪੂਰਨ ਸਿੰਘ ਜੀ ਕੋਲ ਨਾ ਕੋਈ ਬੰਦਾ ਆਏ ਸੀ ਆਇਆ ਸੀਗਾ ਕੋਈ, ਪ੍ਰਚਾਰਕ ਲਾ ਲਓ ਜਾਂ ਕੋਈ ਕਹਿ ਲਓ ਵੈਸੇ ਮਿਲਣ ਆਇਆ ਉਹਨਾਂ ਨੂੰ, ਤਾਂ ਉਹਨਾਂ ਨੇ ਬਹੁਤ ਸ- ਉਹਨਾਂ ਨੂੰ ਸਵਾਲ ਪੁੱਛਿਆ ਕਿ ਭਗਤ ਜੀ, ਤੁਸੀਂ ਇੰਨਾ ਤਾਮ ਚਲਾ ਰਹੇ ਹੋ, ਇਹ ਆਸ਼ਰਮ ਚਲਾ ਰਹੇ ਹੋ, ਤੁਸੀਂ ਪਿੰਗਲਵਾੜਾ ਚਲਾ ਰਹੇ ਹੋ, ਇੰਨੇ ਇੱਥੇ ਪਿੰਗਲੇ ਰਹਿੰਦੇ ਆ ਜਾਂ ਇਨਸਾਨ ਜਿਹੜੇ ਰੱਬੀ ਰੂਹਾਂ ਰਹਿ ਰਹੀਆਂ, ਇਹਨਾਂ ਦਾ ਰੋਟੀ ਪਾਣੀ ਦਾ ਪ੍ਰਬੰਧ ਕਿਵੇਂ ਹੁੰਦਾ? ਤੁਹਾਨੂੰ ਫਿਕਰ ਨਹੀਂ ਹੁੰਦੀ ਵੀ ਅੱਜ ਮੁੱਕ ਗਿਆ, ਕੱਲ੍ਹ ਨੂੰ ਕਿੱਥੋਂ ਆਉਣਾ? ਉਹਨਾਂ ਨੇ ਬਹੁਤ ਸੋਹਣਾ ਜਵਾਬ ਦਿੱਤਾ ਕਿ ਤੁਹਾਨੂੰ ਕਿਹਨੇ ਕਿਹਾ ਮੈਂ ਚਲਾ ਰਿਹਾ? ਉਹ ਕਹਿੰਦੇ ਇਹ ਤਾਂ ਵਾਹਿਗੁਰੂ ਚਲਾ ਰਿਹਾ। ਉਹਦਾ ਜਿਸ ਦਿਨ ਮੈਂ ਸੋਚਣਾ ਸ਼ੁਰੂ ਕਰਤਾ ਨਾ, ਅਗਲੇ ਦਿਨ ਮੇਰੇ ਤੋਂ ਕੋਲੋਂ ਰੋਟੀ ਨਹੀਂ ਪੱਕਣੀ। ਸੋ ਇਹ ਵਾਹਿਗੁਰੂ ਤੇ ਛੱਡਿਆ ਵਾ ਔਰ ਇਹ ਵਾਹਿਗੁਰੂ ਹੀ ਚਲਾ ਰਿਹਾ। ਤੋ ਸੋ ਜਿਹੜੀ ਆਪਣੀ ਵੀ ਟੀਮ ਆ, ਇਹ ਪ੍ਰਮਾਤਮਾ ਚਲਾ ਰਿਹਾ ਬਾਈ। ਸਾਡੀ ਤਾਂ ਇੱਕ ਹੀ ਔਕਾਤ ਸੀ ਕਿ ਅਸੀਂ ਕਿਸੇ ਨੂੰ ਪਾਣੀ ਦਾ ਗਲਾਸ ਵੀ ਪਿਆ ਦਿੰਦੇ। ਸੋ ਇਕੱਲੇ ਤੁਰੇ ਸੀਗੇ ਘਰੋਂ ਤੇ ਪ੍ਰਮਾਤਮਾ ਨੇ ਅੱਜ ਬਹੁਤ ਸਾਰੇ ਸਾਥੀ ਜੋੜੇ ਆ। ਬਹੁਤ ਜਾਈ ਵੀ ਜਾਂਦੇ, ਵਿੱਚੋਂ ਚਲੇ ਜਾਂਦੇ, ਹੋਰ ਜੁੜ ਜਾਂਦੇ ਆ, ਇਦਾਂ ਸਰਕਲ ਚੱਲੀ ਜਾਂਦਾ ਵਾਹਿਗੁਰੂ ਦੀ ਮਿਹਰ ਨਾਲ।
ਅ, ਤਾਂ ਬਈ ਇਹਦੇ ਲਈ ਹਨਾ, ਜਿੱਦਾਂ ਤੁਸੀਂ ਲੈ ਕੇ ਵੀ ਆਉਂਦੇ ਹੋ, ਰੱਖਦੇ ਵੀ ਹੋ, ਫਿਰ ਜਿੰਨਾ ਤੱਕ ਉਹਨਾਂ ਦਾ ਪਰਿਵਾਰ ਨਹੀਂ ਮਿਲਦਾ ਉਹਨਾਂ ਤੱਕ ਵੀ ਉਹ ਜਿਹੜੇ ਬੰਦੇ ਨੇ ਤੁਸੀਂ ਛੁਡਵਾ ਕੇ ਲੈ ਕੇ ਉਹਨਾਂ ਨੂੰ ਆਪਣੇ ਕੋਲ ਰੱਖਦੇ ਹੋ, ਫਿਰ ਇਹ ਪੂਰਾ ਖਰਚਾ ਕਿਵੇਂ ਚੱਲਦਾ? ਫੰਡ ਦੇ ਜ਼ਰੀਏ ਜਾਂ ਕਿਸ ਤਰ੍ਹਾਂ ਚੱਲਦਾ? ਦਾਨੀ ਸੱਜਣ ਕਿਵੇਂ ਤੁਹਾਡੇ ਨਾਲ ਸੰਪਰਕ ਕਰਦੇ ਆ?
ਇਹ ਦਾਨੀ ਸੱਜਣਾ ਵੀਰੇ, ਜਿੱਦਾਂ ਕੋਈ ਵੀਡੀਓ ਦੇਖਦਾ ਵਾ, ਕੋਈ ਵੀਰ ਸਾਨੂੰ ਜਿੱਦਾਂ ਉੱਤੇ ਰਾਸ਼ਨ ਦੀ ਲੋੜ ਹੁੰਦੀ ਆ, ਰਾਸ਼ਨ ਦੇ ਜਾਂਦਾ, ਜਾਂ ਜਿਹੜੀ ਜਿਹੜੀ ਚੀਜ਼ ਦੀ ਲੋੜ ਹੁੰਦੀ ਆ, ਭੈਣ ਭਰਾ ਫੋਨ ਕਰ ਲੈਂਦੇ ਆ ਕਿ ਵੀਰੇ ਕਿਹੜੀ ਚੀਜ਼ ਦੀ ਲੋੜ ਆ, ਆਪਾਂ ਉਹਨਾਂ ਨੂੰ ਲੋੜਾਂ ਦੱਸ ਦਿੰਨੇ ਆ ਤੇ ਉਹ ਉੱਥੇ ਲੋੜਾਂ ਪਹੁੰਚਾ ਦਿੰਦੇ ਆ। ਸੋ ਮੈਨੂੰ ਲੱਗਦਾ ਪੰਜਾਬ ਦੀ ਧਰਤੀ ਤੇ ਇਹ ਤਾਂ ਕੋਈ ਭੁੱਖਾ ਵੈਸੇ ਨਹੀਂ ਇਸ ਦੁਨੀਆ ਤੋਂ ਜਾ ਸਕਦਾ ਨਾ। ਇਹ ਸਾਡੇ ਗੁਰੂਆਂ ਪੀਰ ਸਾਡੇ ਤੇ ਬਲੱਡ 'ਚ ਹੀ ਆ। ਤੁਸੀਂ ਹੋਰ ਕਿਤੇ ਬਾਹਰ ਚਲੇ ਜਾਓ, ਕੋਈ ਪਾਣੀ ਦਾ ਗਲਾਸ ਨਹੀਂ ਪੁੱਛਦਾ, ਤੇ ਪੰਜਾਬ ਦੇ ਵਿੱਚ ਜਦੋਂ ਤੁਸੀਂ ਆਓਗੇ, ਲੋਕੀ ਘਰਾਂ 'ਚ ਮੈਂ ਕਹਿੰਦਾ ਕਿਸੇ ਨੂੰ ਰਾਸਤਾ ਵੀ ਪੁੱਛੋਗੇ, ਅਗਲਾ ਛੱਡ ਕੇ ਆਉਂਦਾ। ਤੇ ਸਾਡੇ ਖੂਨ 'ਚ ਇਹ ਸੇਵਾ ਭਾਵਨਾ ਤਾਂ ਤੇ ਇਹ ਵਾਹਿਗੁਰੂ ਕਰਵਾ ਰਿਹਾ। ਬਹੁਤ ਸਾਰੇ ਦਾਨੀ ਵੀਰ ਆ ਜਿਹੜੇ ਸੇਵਾ ਕਰਦੇ ਆ, ਤੇ ਅਸੀਂ ਤਾਂ ਇੰਨੇ ਜੋਗੇ ਹੈ ਨਹੀਂ ਸੀ, ਕਿਉਂਕਿ ਇਕੱਲਾ ਬੰਦਾ ਕੁਛ ਨਹੀਂ ਕਰ ਸਕਦਾ ਬਾਈ, ਪਰ ਆਪਾਂ ਸਾਰੇ ਰਲ ਕੇ ਬਹੁਤ ਕੁਛ ਕਰ ਸਕਦੇ ਆ। ਸੋ ਜਿਹੜੇ ਸਾਰੇ ਰਲ ਕੇ ਹੀ ਇੱਕ ਤੇ ਇੱਕ ਗਿਆਰਾਂ ਬਣ ਜਾਂਦੇ ਆ, ਤੇ ਭੈਣ ਭਰਾ ਬਾਹਰੋਂ ਐਨ ਆਰ ਆਈ ਵੀਰ ਲਾ ਲਓ, ਪੰਜਾਬ ਦੇ ਵੀਰ ਲਾ ਲਓ, ਸਾਰਿਆਂ ਦੇ ਸਹਿਯੋਗ ਨਾਲ ਚੱਲ ਰਿਹਾ।
ਅ, ਗੁਰਿੰਦਰ ਬਾਈ, ਜਿਹੜਾ ਆਸ਼ਰਮ ਬਣਾਇਆ ਹਨਾ, ਉਹ ਹੁਣ ਘਰੇ ਬਣਾਇਆ ਜਾਂ ਕਿਵੇਂ ਉਹਨੂੰ ਵਧਾ ਰਹੇ ਹੋ, ਕਿੱਥੇ ਬਣਾਇਆ ਹੋਇਆ?
ਉਹ ਜਗ੍ਹਾ ਵੀਰੇ ਆਪਣੀ ਰੈਂਟ ਤੇ ਲਈ ਹੋਈ। ਉਹ ਸਕੂਲ ਸੀਗਾ, ਉਹ ਪਹਿਲਾਂ ਬੰਦ ਸੀਗਾ, ਤੇ ਉਹਨੂੰ ਆਪਾਂ ਰੈਨੋਵੇਟ ਕਰਕੇ ਤੇ ਉਹ ਜਗ੍ਹਾ ਲੈ ਕੇ ਤੇ ਉੱਥੇ ਆਪਾਂ ਸ਼ੁਰੂ ਕੀਤਾ ਵਾ।
ਤਾਂ ਗੁਰਿੰਦਰ ਬਾਈ, ਹੁਣ ਆਉਂਦਾ ਮਨ ਦੇ ਵਿੱਚ ਆਉਂਦਾ ਜਿਵੇਂ ਜਿਵੇਂ ਪਰਿਵਾਰ ਵੱਧਦਾ ਜਾਂਦਾ ਕਿ ਹੁਣ ਆਪਣੀ ਜਗ੍ਹਾ ਹੋਣੀ ਚਾਹੀਦੀ, ਆਪਣਾ ਇੱਕ ਅ, ਜਿਹੜਾ ਉਹਨਾਂ ਦਾ ਘਰ ਬਣਾਉਣਾ ਚਾਹੀਦਾ?
ਉਹ ਤਾਂ ਹੈ ਹੀ ਆ ਬਈ, ਕਿਉਂਕਿ ਬਗਾਨੀ ਜਗ੍ਹਾ ਵਾ, ਬਗਾਨੀ ਜਗ੍ਹਾ ਦਾ ਕਾਹਦਾ ਦਾਅਵਾ ਜਾਂ ਮਾਲਕ ਬੰਦਾ ਹਨਾ, ਪਤਾ ਨਹੀਂ ਉਹ ਕੱਲ੍ਹ ਕਹਿ ਦੇਣ, ਮਹੀਨੇ ਬਾਅਦ ਕਹਿ ਦੇਣ ਕਿ ਬਾਈ ਜੀ ਉੱਠੋ। ਸੋ ਹੁਣ ਇਹ ਤਾਂ ਹੈ ਨਹੀਂਗਾ ਕਿ ਆਪਣਾ ਜਿਹੜਾ ਆਪਣਾ ਮਰੀਜ਼ਾਂ ਦਾ ਕੰਮ ਆ, ਇਹ ਤਾਂ ਆਪਣਾ ਦੋ ਘੰਟਿਆਂ ਦਾ, ਪਰ ਉਹ ਤਾਂ ਜਿਹੜੇ ਹੁਣ ਪੱਚੀ ਤੀਹ ਬੰਦੇ ਆਪਣੇ ਕੋਲੇ ਰਹਿ ਰਹੇ ਆ, ਉਹ ਤਾਂ ਨਾਲ ਹੀ ਜਾਣਗੇ ਜਿੱਥੇ ਜਾਣਾ। ਤਾਂ ਦਿਲ ਤਾਂ ਬਹੁਤ ਕਰਦਾ ਕਿ ਆਪਣੀ ਜਗ੍ਹਾ ਹੋਵੇ, ਜਿੱਦਾਂ ਜੀ ਕਰਦਾ ਹੋਰ ਦਾਇਰਾ ਵਧਾਈਏ ਹਨਾ। ਸਾਨੂੰ ਅੱਜ ਵੀ ਸਾਡੇ ਫੋਨ 'ਚ ਢਾਈ ਤਿੰਨ ਸੌ ਵੀਡੀਓ ਪਈ ਹੋਣੀ ਆ ਜਿਹੜੇ ਬੰਦੇ ਹਾਲੇ ਛੁਡਵਾਉਣ ਵਾਲੇ ਆ, ਪਰ ਅਸੀਂ ਇਸ ਕਰਕੇ ਨਹੀਂ ਛੁਡਵਾ ਪਾ ਰਹੇ ਕਿਉਂਕਿ ਪਿੱਛੇ ਵਾਲੇ ਪ੍ਰਬੰਧ ਹੈ ਨਹੀਂ ਕਿ ਹੋਰ ਬੰਦਿਆਂ ਨੂੰ ਅਸੀਂ ਉੱਥੇ ਰੱਖ ਸਕੀਏ। ਤਾਂ ਵਾਹਿਗੁਰੂ ਤੇ ਛੱਡਿਆ ਹੋਇਆ ਵਾ, ਉਹ ਦਾਨੀ ਵੀਰਾਂ ਦਾ ਜਦੋਂ ਸਹਿਯੋਗ ਹੋਊਗਾ, ਭੈਣ ਭਰਾ ਕੋਈ ਪ੍ਰਮਾਤਮਾ ਨੇ ਕਰਵਾ ਦੇਣਾ ਵੀਰੇ। ਜਿੱਥੇ ਅੱਜ ਜਿੱਥੇ ਖੜੇ ਆ, ਇਹ ਵੀ ਕਦੇ ਸੋਚਿਆ ਨਹੀਂ ਸੀ ਇੰਨਾ ਵੀ ਕਰ ਲਾਂਗੇ।
ਮੈਨੂੰ ਇਹ ਸੀਗਾ ਜਦੋਂ ਪੰਜਾਹ ਸੱਠ ਸਾਲ ਦੀ ਉਮਰ 'ਚ ਹੋ ਜਾਂਗੇ ਉਦੋਂ ਚਲੋ ਆਸ਼ਰਮ ਖੋਲ੍ਹਾਂਗੇ, ਪਰ ਸੋਚਿਆ ਨਹੀਂ ਸੀ ਪੱਚੀ ਛੱਬੀ ਸਾਲ ਦੀ ਉਮਰ 'ਚ ਉਹ ਵਾਹਿਗੁਰੂ ਇੰਨੀ ਕਿਰਪਾ ਕਰ ਦੂਗਾ ਕਿ ਇਹ ਆਸ਼ਰਮ ਵਾਲੇ ਆਪਾਂ ਖੋਲ੍ਹ ਕੇ ਔਰ ਵਧੀਆ ਤਰੀਕੇ ਨਾਲ ਚਲਾ ਵੀ ਲਵਾਂਗੇ। ਤਾਂ ਦਿਲ ਤਾਂ ਬਹੁਤ ਹੈ ਕਿ ਆਪਣੀ ਜਗ੍ਹਾ ਹੋਵੇ, ਪਰ ਇਹ ਵਾਹਿਗੁਰੂ ਨੂੰ ਪਤਾ ਕਿ ਕਦੋਂ ਦਿਹਾੜੀ ਆਊਗੀ ਖੁਸ਼ੀ ਦੀ।
ਗੁਰਿੰਦਰ ਬਾਈ, ਇੱਥੇ ਕਿੰਨੇ ਟਾਈਮ ਦੇ ਲਈ ਖੜ੍ਹਦੇ ਹੋ ਤੇ ਕੀ ਕੀ ਇੱਥੇ ਤੁਹਾਡੇ ਕੋਲ ਮਰੀਜ਼ ਆਉਂਦੇ ਆ, ਕੀ ਕੀ ਉਹਨਾਂ ਦਾ ਜਿਹੜਾ ਇੱਥੇ ਹੱਲ ਕੀਤਾ ਜਾਂਦਾ?
ਇੱਥੇ ਬਈ ਅਸੀਂ ਪਿਛਲੇ ਸੱਤ ਅੱਠ ਸਾਲ ਤੋਂ ਅੰਮ੍ਰਿਤਸਰ 'ਚ ਆਪਣੀ ਐਨ ਜੀ ਓ ਚੱਲ ਰਹੀ ਹੈ, ਇੱਕ ਉਮੀਦ ਐਨ ਜੀ ਓ, ਔਰ ਅਸੀਂ ਰੋਜ਼ ਸ਼ਾਮ ਨੂੰ ਸੱਤ ਵਜੇ ਤੋਂ ਲੈ ਕੇ ਨੌ ਵਜੇ ਤੱਕ। ਆਉਣ ਦਾ ਟਾਈਮ ਸਾਡਾ ਸੱਤ ਵਜੇ ਦਾ, ਜਾਣ ਦਾ ਟਾਈਮ ਸਾਨੂੰ ਕਈ ਵਾਰ ਗਿਆਰਾਂ, ਦਸ ਦਸ ਗਿਆਰਾਂ ਗਿਆਰਾਂ ਵੀ ਵੱਜ ਜਾਂਦੇ, ਜਾਣ ਦਾ ਟਾਈਮ ਕੋਈ ਨਹੀਂ, ਜਦੋਂ ਮਰੀਜ਼ ਖਤਮ ਹੋਣੇ ਆ ਉਦੋਂ ਹੀ ਜਾਣਾ। ਤਾਂ ਅਸੀਂ ਸੱਤ ਵਜੇ ਤੋਂ ਲੈ ਕੇ ਨੌ ਵਜੇ ਸਾਡਾ ਪੱਕਾ ਟਾਈਮ ਆ ਸ਼ਾਮ ਨੂੰ। ਦਰਬਾਰ ਸਾਹਿਬ ਜਲਿਆਂ ਵਾਲੇ ਬਾਗ ਕੋਲੇ ਸੁਦਰਸ਼ਨ ਡੈਰੀ ਦੇ ਨਾਲ ਹੀ ਡਾਕਘਰ ਬਣਿਆ, ਉਹਦੇ ਅੱਗੇ ਮਿਲਦੇ ਆ। ਔਰ ਪੂਰੇ ਅੰਮ੍ਰਿਤਸਰ ਦੇ ਮਰੀਜ਼ ਸਾਡੇ ਕੋਲੇ ਪੂਰੇ ਸੱਤ ਵਜੇ ਇੱਥੇ ਪਹੁੰਚ ਜਾਂਦੇ ਆ ਔਰ ਡੋਨਰ ਵੀ ਇੱਥੇ ਆ ਜਾਂਦੇ ਆ। ਡੋਨਰਾਂ ਨੂੰ ਤੇ ਮਰੀਜ਼ਾਂ ਨੂੰ ਇੱਥੇ ਅਸੀਂ ਆਪਸ 'ਚ ਮਿਲਾ ਦਿੰਦੇ ਆ। ਰੋਜ਼ ਦੇ ਸਾਡੇ ਕੋਲੇ ਤੁਸੀਂ ਲਾ ਲਓ ਪੱਚੀ ਤੀਹ ਮਰੀਜ਼ ਡੇਲੀ ਇੱਥੇ ਆਉਂਦੇ ਹੀ ਆ ਪੱਕੇ ਤੌਰ ਤੇ।
ਤੇ ਬਈ ਹੁਣ ਲਗਾਤਾਰ ਹਨਾ ਜਿੱਦਾਂ ਬਹੁਤ ਸੰਸਥਾਵਾਂ ਨੇ ਹਨਾ ਪੰਜਾਬ ਦੇ ਵਿੱਚ, ਕਈ ਤੁਹਾਡੇ ਵਰਗੇ ਵੀਰ ਹੋਰ ਵੀ ਨੇ ਜਿਨ੍ਹਾਂ ਦੀ ਇਨਸਾਨੀਅਤ ਜਿਉਂਦੀ ਆ, ਅੰਦਰੋਂ ਜ਼ਮੀਰ ਜਾਗਦੀ ਆ ਹਨਾ, ਪਰ ਉਹਨਾਂ ਦੇ ਨਾਲ ਨਾਲ ਕਈ ਇਲਜ਼ਾਮ ਵੀ ਬਹੁਤ ਲੱਗਦੇ ਆ ਕਿ ਇਹਨਾਂ ਨੇ ਆਸ਼ਰਮ ਫੰਡ ਖਾਣ ਵਾਸਤੇ ਖੋਲ੍ਹੇ ਆ, ਫੰਡ ਇਕੱਠਾ ਕਰਦੇ ਆ, ਪੈਸੇ ਇਕੱਠੇ ਕਰਦੇ ਆ। ਜਦੋਂ ਤੁਸੀਂ ਲੈਣ ਜਾਂਦੇ ਹੋ, ਮੈਂ ਤੁਹਾਡੀ ਵੀਡੀਓ ਦੇਖੀ ਆ, ਤੁਹਾਡੇ ਤੇ ਵੀ ਇਲਜ਼ਾਮ ਲੱਗਦੇ ਆ ਕਿ ਤੁਸੀਂ ਇਹਨਾਂ ਨੂੰ ਲੈ ਜਾਣਾ, ਤੁਸੀਂ ਇਹਨਾਂ ਦੀ ਕਮਾਈ ਦੇ ਪੈਸੇ ਕੀ ਕਰਨੇ। ਜਦੋਂ ਤੁਸੀਂ ਮੰਗ ਕਰਦੇ ਹੋ ਕਿ ਇਹਨਾਂ ਦੀ ਕਮਾਈ ਦੇ ਪੈਸੇ ਤਾਂ ਦਿਓ ਨਾ ਹਨਾ, ਉਦੋਂ ਤੁਹਾਡੇ ਤੇ ਵੀ ਬੜੇ ਇਲਜ਼ਾਮ ਲੱਗਦੇ ਆ।
ਇਲਜ਼ਾਮ ਲਾਉਣਾ ਬਹੁਤ ਸੌਖਾ ਵੀਰੇ, ਸਾਬਤ ਕਰਨਾ ਬਹੁਤ ਔਖਾ ਹੁੰਦਾ। ਲਾਉਣ ਨੂੰ ਕੀ ਆਪਾਂ ਜਿਹਦੇ ਤੇ ਮਰਜ਼ੀ ਲਾ ਦਈਏ, ਪਰ ਸਵਾਦ ਤਾਂ ਜੇ ਕੋਈ ਸਾਬਤ ਵੀ ਕਰੇ, ਹਨਾ। ਸੋ ਆਪਾਂ ਇੰਨਾ ਪਹਿਲਾਂ ਜ਼ਰੂਰ ਫੀਲ ਹੁੰਦਾ ਸੀ ਜਦੋਂ ਕੋਈ ਬੋਲਦਾ ਸੀ ਯਾਰ ਆਪਾਂ ਸੇਵਾ ਕਰ ਰਹੇ ਹਾਂ, ਲੋਕੀ ਫੇਰ ਵੀ ਮਾੜਾ ਕਹਿੰਦੇ ਆ, ਪਰ ਜਿੱਦਾਂ ਹੁਣ ਸੱਤ ਅੱਠ ਸਾਲ ਹੋ ਗਏ, ਹੁਣ ਫਰਕ ਨਹੀਂ ਪੈਂਦਾ। ਹੁਣ ਜੇ ਮੇਰੀ ਵੀਡੀਓ ਥੱਲੇ ਹਜ਼ਾਰ ਕਮੈਂਟ ਆਇਆ ਵਾ, ਉਹਦੇ ਵਿੱਚੋਂ ਜੇ ਸੌ ਗਾਲਾਂ ਵੀ ਕੱਢ ਰਿਹਾ, ਉਹਨਾਂ ਦਾ ਹੱਕ ਆ, ਕਿਉਂਕਿ ਆਪਾਂ ਸੋਸ਼ਲ ਮੀਡੀਆ ਤੇ ਚੀਜ਼ ਕੋਈ ਪਾਈ ਆ। ਇੱਥੇ ਇੱਕ ਕੁੱਖ ਦੇ ਵਿੱਚੋਂ ਵੀਰੇ ਦੋ ਪੁੱਤ ਜੰਮਦੇ ਆ, ਉਹਨਾਂ ਦੀ ਸੋਚ ਨਹੀਂ ਮਿਲਦੀ। ਆਪਾਂ ਤਾਂ ਫੇਰ ਬਹੁਤ ਅਲੱਗ-ਅਲੱਗ ਦੁਨੀਆਂਦਾਰੀ ਆ, ਹਨਾ। ਸੋ ਮੈਂ ਉਹਨਾਂ ਨੌ ਸੌ ਕਮੈਂਟ ਵੱਲ ਧਿਆਨ ਦਿੰਦਾ ਜਿਹੜੇ ਪਿਆਰ ਕਰਨ ਵਾਲੇ ਆ। ਇਹ ਜਦੋਂ ਕਿਸੇ ਵੀ ਤੌਰ ਦੌਰ 'ਤੇ ਜਾਵਾਂਗੇ ਵੀਰੇ, ਦੁਨੀਆ ਦਾ ਕੰਮ ਆ ਬੋਲਣਾ, ਔਰ ਜੇ ਘਰੋਂ ਕੱਪੜੇ ਪਾ ਕੇ ਨਿਕਲਾਂਗੇ ਚਿੱਟੇ ਤਾਂ ਗੰਦੇ ਤਾਂ ਹੋਣੇ ਹੀ ਆ, ਹਨਾ। ਸੋ ਸਾਡਾ ਕੰਮ ਆ ਚੰਗੇ ਕਰਦੇ ਰਹਿਣਾ, ਔਰ ਪ੍ਰਮਾਤਮਾ ਨੇ ਹਰ ਬੰਦੇ ਦੀ ਡਿਊਟੀ ਲਾਈ ਆ। ਜੇ ਆਪਣੀ ਡਿਊਟੀ ਪ੍ਰਮਾਤਮਾ ਨੇ ਸੇਵਾ ਵਾਲੇ ਪਾਸੇ ਲਾਈ ਆ, ਤਾਂ ਕੁਝ ਲੋਕ ਹੈਗੇ ਆ ਕਿ ਜਿਨ੍ਹਾਂ ਨੂੰ ਸਿਰਫ ਨੈਗੇਟਿਵਿਟੀ ਦੀਂਦੀ ਆ। ਜਾਂ ਤਾਂ ਇਹ ਹੁੰਦਾ ਕਿ ਤੁਸੀਂ ਪ੍ਰੂਵ ਕਰੋ, ਇਲਜ਼ਾਮ ਲਾਉਣਾ ਤਾਂ ਸੌਖਾ ਹੀ ਬਹੁਤ ਆ, ਜਾਂ ਤਾਂ ਉਹ ਸਾਬਤ ਕਰੋ ਕਿ ਹਾਂ ਬਈ ਤੂੰ ਇੱਥੇ ਗਲਤ ਹੈਗਾ, ਫੇਰ ਤਾਂ ਮੰਨੀਏ ਬਈ। ਘਰੇ ਬਹਿ ਕੇ ਕਮੈਂਟ ਕਰਨਾ ਬਹੁਤ ਸੌਖਾ ਹੁੰਦਾ, ਪਰ ਇੱਥੇ ਤੁਸੀਂ ਖੜ੍ਹ ਕੇ, ਹੁਣ ਮੈਂ ਰਾਤ ਨੂੰ ਘਰੇ ਜਾਣਾ ਵਾਪਸ, ਮੈਨੂੰ ਮੋਗੇ ਜਾਂਦੇ ਨੂੰ ਬਾਰਾਂ ਇੱਕ ਵੱਜ ਜਾਂਦੇ ਆ। ਸੋ ਹਾਂਜੀ ਹਾਂਜੀ।
ਮੋਗੇ ਤੋਂ ਤੁਸੀਂ?
ਸੋ ਕੰਮ ਕਰਨਾ ਬਹੁਤ ਔਖਾ, ਗੱਲਾਂ ਕਰਨੀਆਂ ਬਹੁਤ ਸੌਖੀਆਂ।
ਤਾਂ ਬਾਈ ਪਰਿਵਾਰ ਕਿੰਨਾ ਕੁ ਸਾਥ ਦਿੰਦਾ? ਪਰਿਵਾਰ ਨਹੀਂ ਕਹਿੰਦਾ ਕਿ ਤੇਰੀ ਹੁਣ ਕੰਮ ਕਰਨ ਦੀ ਉਮਰ ਆ, ਗਾਹਾਂ ਵਿਆਹ ਵੀ ਉਹ ਹੋਣਾ ਹਨਾ, ਤੇ ਕਿ ਪਰਿਵਾਰ ਨਹੀਂ ਕਹਿੰਦਾ ਕਿ ਤੂੰ ਕੰਮ ਕਰ ਯਾਰ, ਤੂੰ ਕਿਹੜੇ ਕੰਮੀ ਪੈ ਗਿਆ?
ਮੇਰੇ ਪਰਿਵਾਰ ਦੇ ਕਰਕੇ ਤੁਰੇ ਫਿਰਦੇ ਆ, ਹਨਾ। ਮੈਂ ਖੁਸ਼ਕਿਸਮਤ ਹਾਂ ਕਿ ਮੈਨੂੰ ਇੱਦਾਂ ਦਾ ਮਾਂ ਪਿਓ ਮਿਲਿਆ ਕਿ ਜਿਹਨੇ ਕਦੇ ਇਹ ਨਹੀਂ ਕਿਹਾ ਕਿ ਪੁੱਤ ਆਪਣਾ ਵੀ ਸੋਚ ਲਾ।
ਆਮ ਪਰਿਵਾਰ ਹੁੰਦਾ ਆਪਣਾ, ਪਿਓ ਕਹਿੰਦਾ ਪੁੱਤ ਜੇ ਦਸ ਕਿੱਲੇ ਆ ਪੰਦਰਾਂ ਬਣਾਉਣੇ ਆ, ਸਾਡਾ ਕਹਿੰਦਾ ਹੁੰਦਾ ਜਿਹੜੇ ਹੈਗੇ ਇਹ ਸਾਂਭੀ ਰੱਖੇ, ਸੇਵਾ ਦੇ ਚੱਕਰ 'ਚ ਕਿਤੇ ਇਹ ਵੀ ਨਾ ਚੱਕਦੀ। ਤੇ ਪ੍ਰਮਾਤਮਾ ਦੀ ਕਿਰਪਾ ਵੀਰੇ, ਜੇ ਪਰਿਵਾਰ ਇਦਾਂ ਦਾ ਮਿਲਿਆ ਤਾਂ ਤਾਂ ਹੀ ਤੁਰੇ ਫਿਰਦੇ ਆ। ਤੇ ਮੇਰੀ ਸਾਰੀ ਫੈਮਿਲੀ ਵਧੀਆ ਵੀਰੇ, ਫੈਮਿਲੀ ਬਾਹਰ ਆ ਮੇਰੀ ਸਾਰੀ, ਔਰ ਮੈਂ ਇਕੱਲਾ ਇੱਥੇ ਹੀ ਆ, ਔਰ ਮੇਰੇ ਮਾਤਾ ਵੀ ਇੱਥੇ ਸਿਰਫ ਮੇਰੇ ਕਰਕੇ ਰਹਿ ਰਹੇ ਆ। ਤੇ ਪਰਮਾਤਮਾ ਦੀ ਕਿਰਪਾ ਬਹੁਤ, ਔਰ ਪਰਮਾ ਪਰਿਵਾਰ ਦਾ ਕਹਿ ਲਓ ਵਿਸ਼ਵਾਸ, ਉਹਨਾਂ ਨੂੰ ਮਾਣ ਆ ਕਿ ਚਲੋ ਅੱਜ ਕੱਲ੍ਹ ਵੀਰੇ ਬਹੁਤ ਯੂਥ ਆ ਗਲਤ ਪਾਸੇ ਵੀ ਲੱਗੀ ਫਿਰਦੀ ਆ ਨਾ, ਉਹਨਾਂ ਨੂੰ ਇਹੀ ਆ ਕਿ ਚਲੋ ਚੰਗੇ ਪਾਸੇ ਬੱਚਾ ਲੱਗਾ ਵਾ ਔਰ ਪਤਾ ਨਹੀਂ ਕਿਹੜੇ ਕਰਮਾਂ ਦੀ ਪਰਮਾਤਮਾ ਇਹ ਸੇਵਾ ਲੈ ਰਿਹਾ। ਸੋ ਸਾਰੇ ਪਰਿਵਾਰ ਦੇ ਸਹਿਯੋਗ ਜੇ ਹੈਗਾ ਤਾਂ ਤਾਂ ਹੀ ਇੱਥੇ ਖੜ੍ਹੇ ਆ।
ਬਾਈ, ਤੁਸੀਂ ਨਸ਼ਿਆਂ ਦੀ ਗੱਲ ਕੀਤੀ ਹੈ ਨਾ, ਪੰਜਾਬ ਦਾ ਯੂਥ ਨਸ਼ਿਆਂ ਦੇ ਵੱਲ ਬਹੁਤ ਜਿਹੜਾ ਰੁਝਾਨ ਹੋ ਗਿਆ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ?
ਨਸ਼ੇ ਦੇ ਵੀਰੇ ਹਰ ਬੰਦੇ ਨੂੰ ਸਮਝੋ, ਜਿੱਦਾਂ ਨਸ਼ਾ ਮੈਂ ਕਹਿੰਦਾ ਕਰਨਾ ਤਾਂ ਸੇਵਾ ਦਾ ਕਰ ਲਓ ਯਾਰ, ਜੇ ਨਸ਼ਾ ਕਰਨਾ ਜਿੰਮ ਦਾ ਕਰ ਲਓ, ਜੇ ਨਸ਼ਾ ਕਰਨਾ ਤਾਂ ਨਸ਼ਾ ਕਰ ਲਓ ਕਿ ਯਾਰ ਕੋਈ ਅੱਖਾਂ ਸਾਹਮਣੇ ਕਿਸੇ ਦਾ ਧੀ ਪੁੱਤ ਮਰ ਰਿਹਾ ਤਾਂ ਉਹਨੂੰ ਆਪਾਂ ਬਚਾਈਏ। ਸਾਨੂੰ ਵੀ, ਅਸੀਂ ਵੀ ਇੱਕ ਨਸ਼ਾ ਕਰਦੇ ਹਾਂ ਸੇਵਾ ਦਾ, ਸਾਨੂੰ ਵੀ ਪੰਜ ਵਜੇ ਤੋੜ ਲੱਗ ਲੱਗ ਜਾਂਦੀ ਹੈ ਕਿ ਯਾਰ ਅੱਜ ਜੇ ਉਹ ਜਗ੍ਹਾ 'ਤੇ ਨਾ ਗਏ ਤਾਂ ਪਤਾ ਨਹੀਂ ਕਿੰਨੀਆਂ ਲੋਕਾਂ ਆਸਾਂ ਨਾਲ ਲੋਕ ਇੱਥੇ ਆਉਂਦੇ ਔਰ ਉਹਨਾਂ ਦੀ ਆਸ ਬੁੱਝ ਜਾਊਗੀ। ਤਾਂ ਮੈਂ ਕਹਿੰਦਾ ਯੂਥ ਨੂੰ ਜੇ ਨਸ਼ਾ ਕਰਨਾ ਤਾਂ ਚੰਗੇ ਦਾ ਕਰੋ, ਜਿੰਮ ਦਾ ਕਰ ਲਓ। ਔਰ ਨਸ਼ਾ ਵੀਰੇ ਅੱਜ ਦੇ ਟਾਈਮ 'ਚ ਬਹੁਤ ਸਾਰੇ ਹੈਗੇ ਆ, ਸੈਂਟਰ ਖੁੱਲ੍ਹੇ ਪਏ ਆ, ਔਰ ਨਸ਼ਾ ਮੈਨੂੰ ਲੱਗਦਾ ਜੇ ਦਵਾਈਆਂ ਦੇਣ ਨਾਲ ਨਸ਼ਾ ਠੀਕ ਕੀਤਾ ਜਾ ਸਕਦਾ ਹੁੰਦਾ ਤੇ ਜਿਹੜੇ ਕਰੋੜਾਪਤੀ ਲੋਕਾਂ ਦੇ ਬੱਚੇ ਨਸ਼ੇ 'ਚ ਲੱਗੇ ਆ ਉਹ ਤਾਂ ਫਿਰ ਦੋ ਦਿਨਾਂ 'ਚ ਠੀਕ ਕਰ ਲੈਂਦੇ। ਜਿੰਨਾ ਟਾਈਮ ਬੰਦੇ ਦੇ ਅੰਦਰੋਂ ਨਹੀਂ ਨਾ ਆਵਾਜ਼ ਆਉਂਦੀ, ਉਹਨਾਂ ਟਾਈਮ ਨਹੀਂ ਇਹ ਨਸ਼ਾ। ਮੈਨੂੰ ਲੱਗਦਾ ਜੇ ਆਪਾਂ ਸਾਰੇ ਚਾਹੀਏ ਤਾਂ ਫੇਰ ਹੀ ਆ। ਕੰਮ ਕਰਨਾ ਬਹੁਤ ਔਖਾ, ਅੱਜ ਪਬਲਿਸਿਟੀ ਨਸ਼ੇ ਦੇ ਬਹੁਤ ਹੋ ਰਹੀ ਆ, ਪਤਾ ਨਹੀਂ ਕਿੰਨੀਆਂ ਸਰਕਾਰਾਂ ਬਣ ਗਈਆਂ ਇਸ ਤੋਂ ਔਰ ਕਿੰਨੀਆਂ ਹੋਰ ਬਣਨੀਆਂ, ਪਰ ਮੈਨੂੰ ਨਹੀਂ ਲੱਗਦਾ ਜਿਹੜੇ ਹਾਲਾਤ ਇੱਥੇ ਚੱਲ ਰਹੇ ਆ ਕੁੱਤੇ ਚੋਰਾਂ ਨਾਲ ਰਲੀਏ ਖਤਮ ਚੀਜ਼ ਹੋਊਗੀ। ਸੋ ਹਰ ਘਰ ਦੇ ਆਪਣੇ ਆਪ ਨੂੰ ਹੀ ਸਿਆਣੇ ਹੋਣਾ ਪੈਣਾ ਵਾ ਕਿ ਕਿਸੇ ਨੇ ਆ ਕੇ ਸਾਨੂੰ ਨਹੀਂ ਸਮਝਾਉਣਾ। ਅਤੇ ਜੇ ਸਾਡੀ ਯੂਥ ਆ ਬਈ, ਬਹੁਤ ਹੀ ਸਾਡੇ ਨਾ ਅੱਜ ਕੱਲ੍ਹ ਲੋਕਾਂ ਦਾ ਕੀ ਆ, ਅਸੀਂ ਨੈਗੇਟਿਵਿਟੀ ਬਹੁਤ ਛੇਤੀ ਅੱਗੇ ਆਉਂਦੀ ਆ। ਆ ਸਾਡੇ ਵਰਗੇ ਵੀ ਯੂਥ ਹੈਗੀ ਆ ਜਿਹੜੀ ਬਿਨਾਂ ਕਿਸੇ ਲਾਲਚ ਤੋਂ ਇੱਥੇ ਖੜ੍ਹੀ ਆ। ਤਾਂ ਕੋਈ ਬੰਦਾ ਨਸ਼ੇ ਵਾਲੀ ਵੀਡੀਓ, ਕੋਈ ਬੰਦਾ ਇੱਥੇ ਕੋਈ ਡਿੱਗਦਾ ਨਸ਼ੇ ਨਾਲ ਦਰਬਾਰ ਸਾਹਿਬ ਦੇ ਨੇੜੇ ਕਿਸੇ ਦਾ ਨਸ਼ਾ ਕੀਤਾ ਹੋਵੇ ਡਿੱਗਦਾ ਜਾਵੇ, ਉਹ ਵੀਡੀਓ ਬਹੁਤ ਵਾਇਰਲ ਹੋਊ। ਪਰ ਇੱਥੇ ਅਸੀਂ ਖੜ੍ਹੇ ਹਾਂ ਆ ਕੇ, ਇੱਥੇ ਇਹ ਚੀਜ਼ਾਂ ਚੰਗਿਆਈ ਬਹੁਤ ਘੱਟ ਵਾਇਰਲ ਹੁੰਦੀ ਆ। ਤਾਂ ਸਾਡੀ ਬੇਨਤੀ ਆ ਕਿ ਯੂਥ ਜੀ ਅੱਜ ਨਸ਼ੇ 'ਚ ਪੰਜਾਬ ਮੰਨਦੇ ਆ ਕਿ ਇਹ ਹਰ ਥਾਂ ਹੀ ਆ ਬਾਈ, ਪਰ ਉਸ ਦੇ ਨਾਲ ਨਾਲ ਯੂਥ ਚੰਗਿਆਈ ਪਾਸੇ ਵੀ ਬਹੁਤ ਆ, ਉਹਨਾਂ ਦਾ ਵੀ ਸਾਥ ਦਈਏ।
ਸੋ ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ।
ਧੰਨਵਾਦ, ਧੰਨਵਾਦ ਬਾਈ।
ਸੋ ਇਹ ਸੀਗਾ ਵੀਰ ਗੁਰਿੰਦਰ ਬਾਠ, ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਆ, ਜਿਨ੍ਹਾਂ ਦੇ ਨਾਲ ਜਿਹੜੀ ਆ ਉਹ ਇਨਸਾਨੀਅਤ ਦੀ ਗੱਲਬਾਤ ਹੋਈ ਹੈ। ਇਨਸਾਨੀਅਤ ਜਾਗਦੀ ਆ, ਜ਼ਮੀਰ ਜਾਗਦਾ, ਤਾਂ ਲੋਕਾਂ ਦੇ ਘਰਾਂ ਦੇ ਵਿੱਚ ਜਿਹੜੇ ਛੋਟੇ ਕਈ ਬੱਚੇ ਫੜੇ ਹੋਏ ਸੀ, ਕਈ ਬਜ਼ੁਰਗ ਜਿਹੜੇ ਜਿਨ੍ਹਾਂ ਦਾ ਦਿਮਾਗ ਪ੍ਰੋਪਰ ਜਿਹੜਾ ਕੰਮ ਨਹੀਂ ਕਰਦਾ ਜਾਂ ਫਿਰ ਦਿਮਾਗ ਪ੍ਰੋਪਰ ਕੰਮ ਕਰਦਾ ਸੀ, ਕਈ ਸਾਲਾਂ ਤੋਂ ਜਿਹੜਾ ਉਹਨਾਂ ਨੂੰ ਘਰਾਂ ਦੇ ਵਿੱਚ ਬੰਦ ਕਰਕੇ ਰੱਖਿਆ ਜਾਂਦਾ ਸੀ, ਤਾਂ ਉਹਨਾਂ ਨੂੰ ਘਰਾਂ ਚੋਂ ਛੁਡਵਾ ਕੇ ਜਿਹੜਾ ਉਹਨਾਂ ਦਾ ਘਰ ਲੱਭ ਕੇ ਉਹਨਾਂ ਦੇ ਘਰਦਿਆਂ ਦੇ ਹਵਾਲੇ ਕਰਦਾ ਹੈ ਵੀਰ। ਸੋ ਗੁਰਿੰਦਰ ਬਾਠ ਦੇ ਨਾਲ ਗੱਲਬਾਤ ਹੋਈ ਆ। ਇੱਦਾਂ ਦੀਆਂ ਸ਼ਖਸੀਅਤਾਂ ਲੈ ਕੇ ਹੋਰ ਹਾਜ਼ਰ ਹੋਵਾਂਗੇ। ਦਿਓ ਇਜਾਜ਼ਤ, ਧੰਨਵਾਦ।